ਆਹ ਦੇਖੋ, ਇਹ ਕੱਜਲ ਪੱਤਾ ਆ ਗਿਆ।
ਹਾਂ ਬਾਈ।
ਕੱਜਲ ਸੰਦੂਰ ਆਂਦਾ। ਪਰ ਪੀਸ ਦੇ ਉੱਤੇ ਦੇਖੋ 10 ਰੁਪਏ MRP ਹੈ।
ਹਾਂ ਬਾਈ।
ਕੰਪਨੀ ਦਾ ਮਾਲ ਹੈ। ਕਿੰਨੇ ਦਾ ਪੈਂਦਾ? 2 ਰੁਪਏ ਦਾ।
ਇਤਰ ਆ ਗਿਆ, ਹਾਂ ਬਾਈ।
ਤੁਸੀਂ 200 ਰੁਪਏ ਦਾ ਇਤਰ ਸੇਲ ਕਰਨਾ ਹੈ।
ਹਾਂ ਬਾਈ।
50 ਰੁਪਏ ਦਾ ਪੈਣਾ ਤੁਹਾਨੂੰ। 200 ਵਾਲਾ 50 ਰੁਪਏ। ਆਹ ਰੋਜ਼ ਵਾਟਰ ਹੈ, 5-5 ਰੁਪਏ ਦਾ ਪੈਣਾ।
ਓਕੇ।
MRP check ਕਰੋ ਕਿੰਨੀ ਹੈ, 60 ਰੁਪਏ MRP, 2028 ਤੱਕ ਵੈਲਿਡ। ਵੀ ਬਲੈਂਡਰ ਹੈ।
ਹਾਂ ਬਾਈ।
20 ਰੁਪਏ।
ਵੈਸੇ ਕਿੰਨੇ ਦੇ ਆ?
ਤੁਸੀਂ ਬਾਜ਼ਾਰੋਂ 70, 80 ਰੁਪਏ, 100 ਰੁਪਏ ਲੈਂਦੇ ਹੋ ਨਾ। ਪੂਰਾ ਪ੍ਰੋਪਰ ਦੁਬਈ ਦਾ ਇਤਰ ਹੈ। ਠੀਕ ਹੈ ਜੀ। ਔਰ ਤੁਹਾਨੂੰ ਦੱਸਦੇ ਆ ਰੇਟ ਕਿੰਨਾ ਤੇ ਆਪਾਂ ਤੁਹਾਨੂੰ ਕਿੰਨੇ ਦਾ ਦਵਾਂਗੇ। ਇਹ ਦੇਖੋ, ਦੁਬਈ ਦਾ ਇਤਰ ਹੈ। ਠੀਕ ਹੋ ਗਿਆ। ਤੁਸੀਂ ਬਾਜ਼ਾਰੋਂ 1000 ਰੁਪਏ ਦਾ ਪੀਸ ਲੈਣਾ।
ਓਕੇ।
ਤੁਹਾਨੂੰ 1500 ਰੁਪਏ ਦਾ ਪੂਰਾ ਸੈੱਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਲੁਧਿਆਣੇ ਫੀਲਡਗੰਜ, ਸਾਗਰ ਕੋਲੇ ਆਏ ਸੀ ਫਿਰ ਅੱਜ ਕਾਸਮੈਟਿਕ ਤੁਹਾਨੂੰ ਹੋਰ ਦਿਖਾਉਣਾ ਸਮਾਨ ਬਹੁਤ ਜ਼ਿਆਦਾ ਸਸਤੇ ਰੇਟਾਂ ਤੇ।
ਇਹ ਸਟੈਂਡ ਬਣ ਗਿਆ, ਤੁਸੀਂ ਕਾਊਂਟਰ ਤੇ ਰੱਖ ਦੇਣਾ ਸਟੈਂਡ ਏਦਾਂ ਹੀ।
ਓਕੇ ਬਾਈ।
ਠੀਕ ਹੈ ਜੀ, 200 ਰੁਪਏ ਪਰ ਪੀਸ ਤੇ MRP ਹੈ।
ਹਾਂਜੀ।
ਤੁਹਾਨੂੰ ਕਿੰਨੇ ਦਾ ਪੈਣਾ? 50 ਰੁਪਏ ਦਾ ਪੀਸ। ਇਹ ਦੇਖੋ ਨੇਲਸ ਵਗੈਰਾ, ਇਹ ਨੇਲਸ ਹੈਗੇ ਨੇ।
ਓਕੇ।
ਤੁਹਾਨੂੰ ਕਿੰਨੇ ਦੇ ਪੈਣੇ? 45 ਰੁਪਏ ਦੇ।
ਵੈਸੇ ਕਿੰਨੇ ਦੇ?
ਤੁਸੀਂ ਬਾਜ਼ਾਰੋਂ 100 ਰੁਪਏ ਦਾ ਪੈਕਟ ਲੈਂਦੇ ਹੋ। ਆ ਦੇਖੋ, ਸਟੋਨ ਵਾਲੇ ਆ, ਪ੍ਰੋਪਰਲੀ ਚੈੱਕ ਕਰੋ।
ਹਾਂ, ਇਹ ਤਾਂ
ਹਨਾ, ਸਾਰੇ ਅਲੱਗ-ਅਲੱਗ ਰੰਗ ਹੈ ਸਾਰੇ।
ਓਕੇ ਵੀਰੇ।
ਸਿਰਫ 45 ਰੁਪੀਸ ਓਨਲੀ। ਇਹ ਬਿਊਟੀ ਬਲੈਂਡਰ ਹੈ।
ਹਾਂ ਬਾਈ।
20 ਰੁਪਏ।
ਵੈਸੇ ਕਿੰਨੇ ਦੇ ਆ?
ਤੁਸੀਂ ਬਾਜ਼ਾਰੋਂ 70, 80 ਰੁਪਏ, 100 ਰੁਪਏ ਲੈਂਦੇ ਹੋ ਨਾ, ਤੁਹਾਨੂੰ ਸਿਰਫ 20 ਰੁਪਏ ਦਾ ਪੈਕਟ।
ਓਕੇ ਬਾਈ।
ਇੱਕ ਪੈਕਟ 20 ਰੁਪਏ ਦਾ।
ਠੀਕ ਆ ਭਰਾ।
ਠੀਕ ਹੋ ਗਿਆ। ਆਓ। ਆਹ ਰੋਜ਼ ਵਾਟਰ ਹੈ, 5-5 ਰੁਪਏ ਦਾ ਪੈਣਾ।
ਓਕੇ।
MRP check ਕਰੋ ਕਿੰਨੀ ਹੈ, 60 ਰੁਪਏ MRP, 2028 ਤੱਕ ਵੈਲਿਡ ਹੈ, 5 ਰੁਪਏ ਦਾ ਪੀਸ।
ਓਕੇ।
ਆਹ ਦੇਖੋ, ਆਈਬ੍ਰੋ ਰੇਜ਼ਰ 20 ਰੁਪਏ ਪੱਤਾ।
ਓਕੇ।
ਆਹ ਦੇਖੋ, ਵਾਟਰ ਗਨ 150 ਰੁਪਏ।
ਕਿੰਨੇ ਦਾ ਪਏ?
150 ਰੁਪਏ ਦਾ ਪੀਸ।
ਓਕੇ, ਕਿੰਨੇ ਦਾ ਪਏ?
150 ਦਾ ਪੈਂਦਾ, 250 ਦਾ ਸੇਲ ਹੁੰਦਾ।
ਓਕੇ।
ਠੀਕ ਹੈ ਜੀ, ਤੇ ਰੱਬ ਤੁਹਾਡਾ ਭਲਾ ਕਰੇ। ਇਹ ਆ ਜਾਓ, ਲੈਣੇ ਨੇ। ਇਹ ਦੇਖੋ, ਇਹ ਇਤਰ ਆ ਗਏ।
ਇਤਰ ਆ ਗਿਆ, ਹਾਂ ਜੀ।
ਤੁਸੀਂ 200 ਰੁਪਏ ਦਾ ਇਤਰ ਸੇਲ ਕਰਨਾ ਹੈ।
ਹਾਂ ਬਾਈ।
50 ਰੁਪਏ ਦਾ ਪੈਣਾ ਤੁਹਾਨੂੰ, 200 ਵਾਲਾ 50 ਰੁਪਏ।
ਓਕੇ ਬਾਈ।
ਇਹ ਡੈਨਵਰ ਆ ਗਿਆ।
ਹਾਂ ਬਾਈ।
ਡੈਨਵਰ ਪ੍ਰਭੂ, ਇੱਕ ਦੇ ਨਾਲ ਇੱਕ ਫ੍ਰੀ ਹੈ।
ਡੈਨਵਰ।
ਠੀਕ ਹੈ ਜੀ, ਆਓ। 275 ਰੁਪਏ MRP ਹੈ।
ਹਾਂਜੀ ਬਾਈ।
260 ਦੇ ਦੋ ਪੀਸ ਹੈ। ਇਹ ਦੇਖੋ 919, ਤੁਸੀਂ ਬਾਜ਼ਾਰ 300 ਰੁਪਏ ਦਾ ਪੀਸ ਲੈਣਾ।
ਹਾਂ ਬਾਈ।
ਤੁਹਾਨੂੰ ਕਿੰਨੇ ਦਾ ਪੈਣਾ? 120 ਰੁਪਏ ਦਾ।
ਬੱਲੇ।
ਇਹ ਦੇਖੋ, ਇਹ ਲਿਕੁਇਡ ਸੰਦੂਰ ਹੈ, ਤੁਹਾਨੂੰ ਕਿੰਨੇ ਦਾ ਪੈਣਾ? 5 ਰੁਪਏ ਦਾ। ਤੁਸੀਂ 20 ਰੁਪਏ ਦਾ ਸੇਲ ਕਰਨਾ।
ਵੈਸੇ ਕਿੰਨੇ ਦਾ ਹੈ?
ਉੱਦਾਂ ਬਾਜ਼ਾਰੋਂ 20 ਰੁਪਏ ਦਾ ਮਿਲਦਾ, ਸਿਰਫ 5 ਰੁਪਏ ਪੀਸ।
ਓਕੇ ਬਾਈ।
ਠੀਕ ਹੋ ਗਿਆ। ਜਿੰਨਾ ਮਰਜ਼ੀ ਮਾਲ ਲਓ ਸਾਡੇ ਕੋਲ ਬੰਦ ਬੰਦ ਕਰਕੇ। ਆਹ ਦੇਖੋ।
ਆ ਦੇਖੋ, ਇਹ ਕੱਜਲ ਪੱਤਾ ਆ ਗਿਆ।
ਹਾਂ ਬਾਈ।
ਕੱਜਲ ਸੰਦੂਰ ਆਂਦਾ। ਪਰ ਪੀਸ ਦੇ ਉੱਤੇ ਦੇਖੋ 10 ਰੁਪਏ MRP ਹੈ।
ਹਾਂ ਬਾਈ।
ਕੰਪਨੀ ਦਾ ਮਾਲ ਹੈ। ਕਿੰਨੇ ਦਾ ਪੈਂਦਾ? 2 ਰੁਪਏ ਦਾ।
ਬੱਲੇ।
ਸਿਰਫ 2 ਰੁਪਏ ਦਾ।
ਓਕੇ ਬਾਈ।
ਇਹ ਦੇਖੋ, ਇਹ ਦੁਬਈ ਦਾ ਓਰੀਜਨਲ ਇੱਤਰ ਹੈ ਜੀ।
ਓਕੇ ਬਾਈ।
ਦੁਬਈ ਦਾ ਓਰੀਜਨਲ ਇੱਤਰ ਹੈ। ਇਹ ਦੇਖੋ, ਚੈੱਕ ਕਰੋ ਬਾਈ, ਪੂਰਾ ਪ੍ਰੋਪਰ ਦੁਬਈ ਦਾ ਇੱਤਰ ਹੈ। ਠੀਕ ਹੈ ਜੀ। ਔਰ ਤੁਹਾਨੂੰ ਦੱਸਦੇ ਆ ਰੇਟ ਕਿੰਨਾ ਤੇ ਆਪਾਂ ਤੁਹਾਨੂੰ ਕਿੰਨੇ ਦਾ ਦਵਾਂਗੇ। ਇਹ ਦੇਖੋ, ਦੁਬਈ ਦਾ ਇੱਤਰ ਹੈ।
ਬੱਲੇ।
ਠੀਕ ਹੋ ਗਿਆ। ਤੁਸੀਂ ਬਾਜ਼ਾਰੋਂ 1000 ਰੁਪਏ ਦਾ ਪੀਸ ਲੈਣਾ, ਤੁਹਾਨੂੰ 1500 ਰੁਪਏ ਦਾ ਪੂਰਾ ਸੈੱਟ।
ਓਕੇ। ਸਾਰਾ ਸੈੱਟ ਹੀ 1500 ਦਾ?
ਸਾਰਾ ਸੈੱਟ 1500 ਰੁਪਏ ਦਾ।
ਕਿੰਨੇ ਉਹਦੇ ਵਿੱਚ?
ਇਹਦੇ ਵਿੱਚ 6 ਪੀਸ ਹੈ।